ਸੁਖਬੀਰ ਸਿੰਘ ਬਾਦਲ ਨੂੰ ਵੀ ਅਮ੍ਰਿਤਪਾਲ ਦੇ ਵਿਰੁੱਧ ਨਹੀਂ ਬੰਦਾ ਖੜਾ ਕਰਨਾ ਚਾਹੀਦਾ। ਤੁਹਾਨੂੰ ਚੇਤਾ ਹੋਣਾ, ਖਡੂਰ ਸਾਹਿਬ ਦੀ ਜਿਹੜੀ ਸੀਟ ਆ, ਉਹ Bikram Singh Majithia ਨੂੰ ਦਿੰਦੇ ਸੀ। ਮਜੀਠੀਆ ਸਾਹਿਬ ਨੇ ਨਾ ਕੀਤੀ ਆ।
ਸਿਰਫ ਅਮ੍ਰਿਤਪਾਲ ਕਰਕੇ ਨਹੀਂ ਲੜੇ।
ਅਮ੍ਰਿਤਪਾਲ ਕਰਕੇ। ਮਜੀਠੀਆ ਸਾਹਿਬ ਨੂੰ ਉੱਥੋਂ ਕਹਿੰਦੇ ਸੀ ਐਮਪੀ ਦੀ ਇਲੈਕਸ਼ਨ ਲਾਉਣ ਤੋਂ, ਆਪਣੇ ਖਡੂਰ ਸਾਹਿਬ ਹਲਕੇ ਤੋਂ, ਪਰ ਕਿਉਂ? ਉੱਥੋਂ ਅਮ੍ਰਿਤਪਾਲ ਆ ਗਿਆ। ਯਾਰ, ਉਹ ਸਾਡਾ ਨਹੀਂ ਅਮ੍ਰਿਤਪਾਲ, ਕਿਹਦਾ ਆ? ਦੱਸੋ ਮੈਨੂੰ, ਤੁਹਾਡਾ ਸਿੱਖ ਨਹੀਂਗਾ?
ਫਿਰ ਇਹ Akali Dal ਦੇ ਵਿੱਚ ਫੈਸਲਾ ਇਕੱਲੇ ਸੁਖਬੀਰ ਬਾਦਲ ਦਾ ਸੀਗਾ?
ਤੁਸੀਂ ਇੱਕ ਗੱਲ ਦੱਸੋ, ਜੇ ਇਕੱਲੇ ਸੁਖਬੀਰ ਦਾ ਫੈਸਲਾ ਹੋ ਸਕਦਾ? ਫਿਰ ਕੋਰ ਕਮੇਟੀ, ਵਰਕਿੰਗ ਕਮੇਟੀ, ਹੋਰ ਜਿਹੜੀਆਂ ਦੋ ਚਾਰ ਕਮੇਟੀਆਂ, ਉਹ ਕੀ ਕਰਨ ਬੈਠੇ? ਕੱਲਾ ਸੁਖਬੀਰ ਸਿੰਘ ਬਾਦਲ ਨਹੀਂ, ਸਾਰੀ ਹੀ ਟੀਮ ਜ਼ਿੰਮੇਵਾਰ ਹੈ ਇਸ ਚੀਜ਼ ਦੀ। ਜੇ ਅੱਜ ਅਮ੍ਰਿਤਪਾਲ ਦੇ ਖਿਲਾਫ, ਸਰਬਜੀਤ ਸਿੰਘ ਭਾਈ ਦੇ ਖਿਲਾਫ ਨਾ ਬੰਦੇ ਖੜੇ ਹੁੰਦੇ ਆ ਨਾ, ਤੇ ਅੱਜ ਜਿਹੜੀ 16% ਆ, ਇਹ 36 40 ਤੇ ਨਾ ਹੁੰਦੀ, ਤੁਸੀਂ ਸਾਨੂੰ ਫੜ ਲੈਂਦੇ।
ਯੂਥ ਕੀ ਸੋਚਦਾ Akali Dal ਦਾ, ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੇ ਚਾਹੀਦੇ ਨੇ ਜਾਂ ਬਦਲਣੇ ਚਾਹੀਦੇ ਨੇ?
ਅੱਜ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਕੋਈ ਯੂਥ ਚਿਹਰਾ ਦੇਖਦਾ ਤਾਂ ਉਹ ਸਰਦਾਰ Bikram Singh Majithia ਦਾ। ਪ੍ਰਧਾਨ ਬਣਦੇ ਆ ਸ਼੍ਰੋਮਣੀ Akali Dal ਦੇ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ 27 ਦੇ ਵਿੱਚ ਸਰਕਾਰ ਸ਼੍ਰੋਮਣੀ Akali Dal ਦੀ ਹੋਊ।
ਤੁਹਾਨੂੰ ਲੱਗਦਾ ਕਿ ਇਹ ਪੋਸੀਬਲ ਹੈ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ, ਕੀ ਅਜਿਹਾ ਹੋ ਸਕਦਾ?
ਜਾਂ ਤਾਂ ਰਿਸ਼ਤੇਦਾਰੀ ਨਿਭਦੀ ਹੁੰਦੀ ਜਾਂ ਪਾਰਟੀਆਂ ਨਿਭਦੀਆਂ ਹੁੰਦੀਆਂ, ਗੱਲ ਤਾਂ ਇੱਕ ਹੀ ਹੋਣੀ ਆ, ਹਨਾ? ਤੇ ਹੁਣ ਮੈਂ ਆਪਣਾ ਪਿੰਡ ਹਾਰਦਾ ਤਾਂ ਜ਼ਿੰਮੇਵਾਰੀ ਮੇਰੀ ਆ। ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਕਹਿ ਦਾਂ ਮੇਰਾ ਪਿੰਡ ਹਾਰ ਗਿਆ ਜੀ? ਕੋਈ 6 ਵਾਰੀ ਹਾਰਿਆ, ਕੋਈ 7 ਵਾਰੀ ਹਾਰ ਗਿਆ, ਉਹ ਆਪਣੀ ਸੀਟ ਨਹੀਂ ਛੱਡ ਰਿਹਾ, ਇਹ ਜੀ ਪ੍ਰਧਾਨ ਕਰਕੇ ਹਾਰਿਆ। ਯਾਰ, ਤੁਸੀਂ ਤਾਂ ਪ੍ਰਧਾਨ ਤੋਂ ਪਹਿਲਾਂ ਵੀ ਹਾਰਦੇ ਆਏ ਆ। ਤੁਸੀਂ ਕਹਿੰਦੇ ਅਸੀਂ ਜਿਹੜੇ 8-10 ਜਣੇ ਇਹੀ ਪਾਰਟੀ ਨੂੰ ਤਕੜਾ ਕਰੀ ਜਾਓ, ਕਿਉਂ? ਬਾਕੀ ਪੰਜਾਬ ਜਿਹੜਾ ਕਿੱਥੇ ਆ? ਕਦੀ ਤੁਸੀਂ ਇਕੱਠੇ ਹੋ ਕੇ ਆਏ ਨੇ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਦੂਆ ਦਿਨ ਸਵੇਰੇ ਉੱਠਦੇ ਆ ਸੁਖਬੀਰ ਸਿੰਘ ਬਾਦਲ ਮੁਰਦਾਬਾਦ। ਯਾਰ, ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤਿੰਨ ਵਾਰੀ, ਉਹ ਰੋਜ਼ ਹੀ ਥੋੜ੍ਹਾ ਇਹ ਡਰਾਮਾ ਚੱਲੂਗਾ।
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ Akali Dal ਦੀ ਲੀਡਰਸ਼ਿਪ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪ੍ਰਧਾਨਗੀ ਤੋਂ ਤਿਆਗ ਦੇ ਦੇਣਾ ਚਾਹੀਦਾ ਹੈ ਔਰ ਦੂਜੀ ਧਿਰ ਇਹ ਕਹਿ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਪ੍ਰਧਾਨਗੀ ਤੇ ਬਣੇ ਰਹਿਣਾ ਚਾਹੀਦਾ ਹੈ। ਪਰ ਇਸੇ ਵਿਚਾਲੇ Akali Dal ਦਾ ਯੂਥ ਕੀ ਸੋਚਦਾ ਹੈ, ਨੌਜਵਾਨ ਕੀ ਸੋਚਦੇ ਨੇ, ਮੇਰੇ ਨਾਲ ਗੁਰਪ੍ਰੀਤ ਅਟਵਾਲ ਮੌਜੂਦ ਹੈਗੇ ਨੇ, Akali Dal ਦੇ ਯੂਥ ਚਿਹਰਾ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਗੁਰਪ੍ਰੀਤ, ਸਭ ਤੋਂ ਵੱਡਾ ਸਵਾਲ ਇਹੀ ਬਣਿਆ ਹੋਇਆ ਕਿ Akali Dal ਦੀ ਲੀਡਰਸ਼ਿਪ ਦੋ ਧੜਾਂ ਦੇ ਵਿੱਚ ਇਸ ਵੇਲੇ ਵੰਡੀ ਜਾ ਚੁੱਕੀ ਹੈ। ਯੂਥ ਕੀ ਸੋਚਦਾ Akali Dal ਦਾ, ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੇ ਚਾਹੀਦੇ ਨੇ ਜਾਂ ਬਦਲਣੇ ਚਾਹੀਦੇ ਨੇ?
ਗੱਲ ਸਭ ਤੋਂ ਪਹਿਲਾਂ ਮਨਪ੍ਰੀਤ ਜੀ ਇਹ ਆ, ਗੱਲ ਪ੍ਰਧਾਨ ਬਦਲਣ ਦੀ ਜਾਂ ਨਾ ਬਦਲਣ ਦੀ ਨਹੀਂ ਹੈਗੀ। ਗੱਲ ਹੈਗੀ ਆ ਕਿ ਜਿਹੜਾ ਸਾਡਾ ਪੰਜਾਬ ਦਾ ਯੂਥ ਹੈ, ਉਹਦੀ ਨਬਜ ਫੜਨ ਦੀ ਆ। ਅੱਜ ਪੰਜਾਬ ਦਾ ਯੂਥ ਜਿਹੜਾ ਆ, ਉਹ ਕਿਹਦੇ ਤੇ ਵਿਸ਼ਵਾਸ ਕਰੇ? ਜੇ ਦੋ ਧੜਿਆਂ ਦੀ ਗੱਲ ਕਰਦੇ ਸੀ ਕਿ ਪ੍ਰਧਾਨਗੀ ਬਦਲਣ ਦੀ ਗੱਲ ਉੱਠ ਰਹੀ ਆ ਜਾਂ ਨਹੀਂ ਉੱਠ ਰਹੀ, ਪਰ ਜਿਹੜਾ ਦੂਜਾ ਧੜਾ ਉਹ ਵੀ ਉਹਨਾਂ ਵਿੱਚੋਂ ਨਿਕਲਿਆ, ਉਹਨਾਂ ਤੇ ਅਸੀਂ ਕਿਸ ਤਰੀਕੇ ਨਾਲ ਵਿਸ਼ਵਾਸ ਕਰ ਸਕਦੇ ਹਾਂ?
ਹਾਂ,
ਜੇ ਅਸੀਂ ਸਰਦਾਰ ਆਪਣੇ ਚੰਦੂ ਮਾਜਰਾ ਜੀ ਦੀ ਗੱਲ ਕਰਦੇ ਆ ਯਾਰ, ਉਸ ਦਿਨ ਇਹਨਾਂ ਨੂੰ ਕਿਸੇ ਦਾ ਚੇਤਾ ਕਿਉਂ ਨਹੀਂ ਆਉਂਦਾ? ਜਿੱਦਣ ਦੋ ਦੋ ਟਿਕਟਾਂ ਲੜਾਉਂਦੇ, ਉਦਣ ਵੀ ਕਹਿ ਸਕਦੇ ਵੀ ਮੈਂ ਇੱਕ ਪਰਿਵਾਰ 'ਚੋਂ ਇੱਕ ਟਿਕਟ ਲੜਦਾ, ਇਹ ਜੀ ਤੁਸੀਂ ਕਿਸੇ ਹੋਰ ਨੂੰ ਦੇ ਦਿਓ, ਕੋਈ ਹੋਰ ਪਰਿਵਾਰ ਦਾ ਜੀ, ਕੋਈ ਨੌਜਵਾਨ ਜਿਹੜਾ ਅੱਗੇ ਆ ਜਾਵੇ। ਨਵੇਂ ਚਿਹਰੇ ਜਿਹੜੇ ਹੈ ਨਾ, ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਚਾਹੀਦਾ। ਜਿੰਨਾ ਚਿਰ ਅਸੀਂ ਮੋਹਰੇ ਰਹਿਣਾ। ਦੇਖੋ ਹੁਣ ਸੀਟਾਂ ਦੀ ਗੱਲ ਕੀਤੀ ਜਾਵੇ, ਇੱਕ ਸੀਟ ਚੰਦੂ ਮਾਜਰਾ ਜੀ ਦੀ ਪੱਕੀ ਹੋ ਗਈ, ਇੱਕ ਵਡਾਲਾ ਸਾਹਿਬ ਦੀ ਹੋ ਗਈ, ਬੀਬੀ ਜੀ ਦੀ ਹੋ ਗਈ, ਢੀਂਡਸਾ ਸਾਹਿਬ ਦੀ ਹੋ ਗਈ। ਹਰੇਕ ਬੰਦੇ ਦੀ ਆਪਣੀ ਆਪਣੀ ਸੀਟ ਜਿਹੜੀ ਆ ਉਹ ਪੱਕੀ ਹੋਈ ਜਾਂਦੀ ਆ। ਜਿਹੜੇ ਨਵੇਂ ਵਰਕਰ ਆ ਉਹਨਾਂ ਨੂੰ ਕੀ ਉਤਸ਼ਾਹ ਰਿਹਾ? ਕਿਉਂ ਆਪਾਂ ਕਹਿੰਦੇ ਵੀ ਨਵੇਂ ਮੁੰਡੇ ਰਾਜਨੀਤੀ 'ਚ ਲੈ ਕੇ ਆਉਣੇ, ਕੋਈ ਹਲਕਾ ਵਿਹਲਾ ਹੋਊ ਤਾਂ ਤੁਸੀਂ ਲੈ ਕੇ ਆਉਂਗੇ। ਤੁਸੀਂ ਤਾਂ ਸਾਰਿਆਂ ਨੇ ਪਹਿਲਾਂ ਸੈਟਿੰਗ ਕੀਤੀ ਹੋਈ ਆ ਵੀ ਆਹ ਬੰਦਾ ਇੱਥੇ ਇੱਥੇ ਇਦਾਂ ਦਾ ਬੈਠਣਾ ਆ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਦੇਖੋ, ਦੋ ਧੜੇ ਹੋਣਾ, ਪਹਿਲੀ ਗੱਲ ਤਾਂ ਜਦੋਂ ਪਰਿਵਾਰ ਦੇ ਵਿੱਚ ਬਹੁਤ ਅੰਦਰੂਨੀ ਗੱਲਾਂ ਆਉਂਦੀਆਂ, ਸਿਆਣੇ ਕਹਿੰਦੇ ਵੀ ਜੇ ਦੋ ਭਾਂਡੇ ਖੜਕਦੇ ਆ ਨਾ ਤੇ ਉਹਨਾਂ ਨੂੰ ਬਾਹਰ ਨਾ ਪਤਾ ਲੱਗੇ। ਜੇ ਇਹਨਾਂ ਨੇ ਪ੍ਰਧਾਨ ਲਾਹੁਣਾ ਸੀ ਤਾਂ ਉੱਥੇ ਮੁੱਦਾ ਉਠਾਉਂਦੇ। ਹੁਣ ਬੀਬੀ ਜਗੀਰ ਕੌਰ ਜੀ ਅੱਜ ਕਹਿੰਦੇ ਵੀ ਮੈਂ ਸਹਿਮਤ ਨਹੀਂ ਹਾਂ ਸੁਖਬੀਰ ਜੀ ਦੀ ਪ੍ਰਧਾਨਗੀ ਦੇ ਨਾਲ, ਪਰ ਜਿੱਦਣ ਇਹ ਦੂਜੀ ਵਾਰੀ ਇਹਨੇ ਰਲੇਵਾਂ ਕੀਤਾ ਆ, ਵਿੱਚ ਪਾਰਟੀ ਦੇ ਆਏ, ਉਦਣ ਵੀ ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀ। ਉਦਣ ਇਹਨਾਂ ਨੂੰ ਜਾਣਾ ਨਹੀਂ ਚਾਹੀਦਾ ਸੀ।
ਪਰ ਕਹਿੰਦੇ ਸਾਡੇ ਨਾਲ ਸ਼ਰਤਾਂ ਰੱਖੀਆਂ, ਜਿਹੜੀਆਂ ਰੱਖੀਆਂ ਉਹ 'ਚੋਂ ਪੁਗਾਈ ਕੋਈ ਨਹੀਂ।
ਉਸ ਦਿਨ ਇਹਨਾਂ ਨੇ ਕੋਈ, ਉਦਣ ਜਦੋਂ ਸਟੇਜ ਦੇ ਉੱਤੇ ਸੀਗੇ ਇਹ, ਬੀਬੀ ਜੀ ਬੋਲੇ ਆ, ਇਹਨਾਂ ਦੇ ਘਰ ਉੱਥੇ ਬੇਗੋਵਾਲ ਆਏ ਆ ਸੁਖਬੀਰ ਜੀ, ਉਸ ਦਿਨ ਇਹਨਾਂ ਨੂੰ ਸਟੇਜ ਤੇ ਸ਼ਰਤਾਂ ਦੱਸਣੀਆਂ ਚਾਹੀਦੀਆਂ ਸੀ ਕਿ ਸੁਖਬੀਰ ਜੀ ਨੇ ਆਹ ਆਹ ਸ਼ਰਤਾਂ ਸੰਗਤ ਜੀ ਰੱਖੀਆਂ ਆ, ਜੇ ਇਹ ਨਾ ਮੰਨਣਗੇ ਅਸੀਂ ਅਗਲਾ ਸਟੈਪ ਇਹ ਲਵਾਂਗੇ। ਇਹ ਚੀਜ਼ਾਂ ਹੁੰਦੀਆਂ ਆ। ਦੂਜੀ ਗੱਲ ਜਿਹੜੀ ਪ੍ਰਧਾਨਗੀ ਦੀ ਜਾਂ ਨਾ ਪ੍ਰਧਾਨਗੀ ਦੀ ਗੱਲ ਕਰਦੇ ਆ, ਚਲੋ ਇਹ ਵੀ ਜਿਹੜਾ ਆ ਕੋਰ ਕਮੇਟੀ ਨੇ ਜਾਂ ਹੋਰ ਸਾਰਿਆਂ ਨੇ ਫੈਸਲਾ ਲੈਣਾ ਹੋਣਾ ਪ੍ਰਧਾਨਗੀ ਦਾ ਬਦਲਣ ਦਾ। ਵਡਾਲਾ ਸਾਹਿਬ ਦੀ ਗੱਲ ਕਰਦੇ ਆ, ਵਡਾਲਾ ਸਾਹਿਬ ਵੀ ਕਹਿੰਦੇ ਵੀ ਨਹੀਂ ਸਾਡੀ ਸੁਣੀ ਨਹੀਂ ਗਈ, ਤੇ ਵਡਾਲਾ ਸਾਹਿਬ ਨੂੰ ਇਹੀ ਪੁੱਛਦੇ ਆ ਵੀ ਆਹ ਹਲਕੇ 'ਚ ਤੁਸੀਂ ਕਿਹੜਾ ਕਿਸੇ ਦੀ ਸੁਣਦੇ ਆ? 2004-5 ਤੋਂ ਅਸੀਂ ਤੁਰੇ ਹਾਂ, ਸਾਡੇ ਪਰਿਵਾਰ ਚਲੋ ਪਹਿਲੋਂ ਅਸੀਂ 5 ਤੋਂ ਤੁਰੇ ਆ ਇਹਨਾਂ ਦੇ ਨਾਲ, ਉਦੋਂ ਤੋਂ ਲੈ ਕੇ Akali Dal 'ਚ ਅਸੀਂ ਕੋਈ ਅਹੁਦਾ ਨਹੀਂ ਲਿਆ, ਸਿਰਫ ਕੰਮ ਕਰੀ ਗਏ, ਕੰਮ ਕਰੀ ਗਏ, ਵਰਕਰਾਂ ਤੌਰ ਤੇ ਕੰਮ ਕਰੀ ਗਏ। ਤੇ ਇਹਨਾਂ ਨੇ ਇੱਥੇ ਕਿਹੜਾ ਢਾਂਚਾ ਖੜ੍ਹਾ ਕੀਤਾ ਇੰਨਾ ਤਕੜਾ, ਅੱਜ ਦੱਸੋ। ਦੇਖੋ, ਜੇ ਹੁਣ ਮੈਂ ਆਪਣਾ ਪਿੰਡ ਹਾਰਦਾ ਤਾਂ ਜ਼ਿੰਮੇਵਾਰੀ ਮੇਰੀ ਆ, ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਕਹਿ ਦਾਂ ਮੇਰਾ ਪਿੰਡ ਹਾਰ ਗਿਆ ਜੀ?
ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣੇ ਰਹਿਣਾ ਚਾਹੀਦਾ?
ਦੇਖੋ, ਮੈਂ ਇਹ ਸੋਚਦਾ ਵੀ ਜੇ ਉਹਨਾਂ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ ਨਾ, ਲਾ ਲਓ ਕਿ ਉਹ ਇਹਨਾਂ ਨੂੰ ਸਮਾਂ ਦੇਣਾ ਚਾਹੁੰਦੇ ਆ ਕਿ ਹਾਂ ਵੀ ਅਸੀਂ ਇਹਨਾਂ ਨੂੰ ਇਹ ਦੇਣਾ ਸਮਾਂ, ਸਲਾਹ ਦੇ ਨਾਲ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਅਸਤੀਫੇ ਤੋਂ ਬਿਨਾਂ ਕੋਈ ਹੱਲ ਹੈ? ਤੁਹਾਨੂੰ ਲੱਗਦਾ ਕਿ ਰਿਵਾਈਵਲ ਹੋ ਸਕਦਾ ਪ੍ਰਧਾਨਗੀ ਤੇ ਬਣੇ ਰਹਿਣ ਦੇ ਨਾਲ?
ਦੇਖੋ, ਜੋ ਯੂਥ ਆ ਜਾਂ ਯੂਥ ਦੀ ਆਵਾਜ਼ ਆ, ਉਹਦੇ ਹਿਸਾਬ ਦੇ ਨਾਲ ਜੇ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਕੋਈ ਯੂਥ ਚਿਹਰਾ ਦੇਖਦਾ ਤਾਂ ਉਹ ਸਰਦਾਰ Bikram Singh Majithia ਦਾ। ਅੱਜ ਦੀ ਡੇਟ ਦੇ ਵਿੱਚ ਵੀ ਸਰਦਾਰ Bikram Singh Majithia ਜੇ ਪ੍ਰਧਾਨ ਬਣਦੇ ਆ ਸ਼੍ਰੋਮਣੀ Akali Dal ਦੇ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ 27 ਦੇ ਵਿੱਚ ਸਰਕਾਰ ਸ਼੍ਰੋਮਣੀ Akali Dal ਦੀ ਹੋਊ।
ਯਾਨੀ ਕਿ Bikram Singh Majithia ਪ੍ਰਧਾਨ ਹੋਣੇ ਚਾਹੀਦੇ ਨੇ ਸ਼੍ਰੋਮਣੀ Akali Dal.
ਹਾਂ, ਸਾਡੀ ਯੂਥ ਇਹ ਚਾਹੁੰਦਾ ਹੈ ਕਿ ਸਰਦਾਰ Bikram Singh Majithia ਉਹ ਹੁਣ ਕਿਉਂ, ਦੇਖੋ ਜਿਹੜੇ ਮਜੀਠੀਆ ਸਾਹਿਬ ਆ, ਜਦੋਂ ਆਪਣੇ ਇਲੈਕਸ਼ਨਾਂ ਆਉਂਦੀਆਂ ਆ, ਉਹ ਸਿੱਖੀ ਸਿਧਾਂਤਾਂ ਨੂੰ ਬਹੁਤ ਮੂਹਰੇ ਰੱਖਦੇ ਆ। ਠੀਕ ਹੈ ਜੀ। ਦੂਜੀ ਗੱਲ ਇਹ ਆ ਕਿ ਆਪਾਂ ਉਹਨਾਂ ਨੂੰ ਗੱਲ ਕਰਦੇ ਆ, ਉਹ ਵਰਕਰ ਦੇ ਹਰੇਕ ਦੁੱਖ ਸੁੱਖ 'ਚ ਪਹੁੰਚਦੇ ਆ।
ਸਰਦਾਰ Bikram Singh Majithia ਵਰਕਰ ਦੇ ਹਰੇਕ ਦੁੱਖ ਸੁੱਖ 'ਚ ਜਿਹੜਾ ਬੰਦਾ ਵੀ ਉਹਨਾਂ ਨਾਲ ਰਿਲੇਟਡ ਆ, ਜਿਹੜਾ ਦੇਖੋ ਵਿਰੋਧ ਕਰਨ ਵਾਲੇ ਵੀ ਬਹੁਤ ਆ। ਜਦੋਂ ਅਸੀਂ ਕਿਸੇ ਇਨਸਾਨ ਨੂੰ ਅਸੀਂ ਮਿਲਦੇ ਹੀ ਨਹੀਂ, ਠੀਕ ਹੈ ਜੀ, ਅਸੀਂ ਮਿਲਦੇ ਨਹੀਂ, ਸਾਨੂੰ ਉਹਦੇ ਚਰਿੱਤਰ ਦਾ ਪਤਾ ਨਹੀਂ ਲੱਗਦਾ। ਹੁਣ ਗੱਲ ਦੋ ਆ ਗਈ, ਆਮ ਆਦਮੀ ਪਾਰਟੀ ਵਾਲੇ ਵੀ Bikram Singh Majithia ਦੇ ਚਿੱਕੜ ਉਛਾਲਦੇ ਆ ਜੀ, ਉਹ ਨਸ਼ਾ ਵਿਕਾਉਂਦੇ ਰਹੇ। ਚਲੋ ਜੇ ਉਹ ਨਸ਼ਾ ਵਿਕਾਉਂਦੇ ਰਹੇ ਤਾਂ ਤੁਹਾਡੇ ਕੇਜਰੀਵਾਲ ਉਹਨਾਂ ਤੋਂ ਮਾਫੀ ਕਿਉਂ ਮੰਗ ਕੇ ਗਿਆ? ਫਿਰ ਕੇਜਰੀਵਾਲ ਸਾਹਿਬ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ ਸੀ? ਜਦੋਂ ਹੁਣ ਕੇਜਰੀਵਾਲ ਸਾਹਿਬ ਤੇ ਸ਼ਰਾਬ ਦੇ ਘੁਟਾਲੇ ਦਾ ਦਿੱਲੀ ਦੇ ਵਿੱਚ ਕੋਈ ਕੇਸ ਹੋਇਆ ਆ, ਤੁਸੀਂ ਕਹਿੰਦੇ ਵੀ ਸਰਕਾਰ ਵਿਰੋਧੀ ਕਰ ਰਹੀ ਆ, ਉਹ ਬੀਜੇਪੀ ਦੇ ਐਲੀਗੇਸ਼ਨ ਲਾ ਰਹੇ ਆ। ਯਾਰ ਦੇਖੋ, ਇਦਾਂ ਨਹੀਂ ਹੁੰਦਾ, ਸੱਚੇ ਨੂੰ ਸੱਚਾ ਕਹੋ। ਜੇ ਕੇਜਰੀਵਾਲ ਸਾਹਿਬ ਸੱਚੇ ਆ ਤਾਂ ਸਾਰੇ ਉਹਨਾਂ ਨੂੰ ਰਲ ਕੇ ਕਹੋ ਸੱਚੇ, ਜੇ Bikram Singh Majithia ਸੱਚਾ ਤਾਂ ਉਹਨੂੰ ਵੀ ਕਹੋ ਸੱਚਾ ਆ। ਇਹ ਤਾਂ ਪਰ ਪਾਰਟੀ ਦੇ ਵਿੱਚ ਇੰਨੀ ਈਰਖਾਬਾਜ਼ੀ ਨਹੀਂ ਚਾਹੀਦੀ ਕਿ ਅਸੀਂ ਪਾਰਟੀਆਂ ਪ੍ਰਫੁੱਲਤ ਕਰਨ ਨੂੰ ਕਿਸੇ ਚੰਗੇ ਇਨਸਾਨ ਨੂੰ ਅਸੀਂ ਮਾੜਾ ਕਹੀਏ। ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਕੋਈ ਬੰਦਾ ਨਹੀਂ ਮਾੜਾ। ਹੁਣ ਕਾਂਗਰਸ ਆ, ਉਹਦੇ ਵਿੱਚ ਬੰਦੇ ਬਹੁਤ ਵਧੀਆ ਨੇ, Akali Dal 'ਚ ਬੰਦੇ ਵਧੀਆ ਨੇ, ਬੀਜੇਪੀ 'ਚ ਵੀ ਬੰਦੇ ਵਧੀਆ ਨੇ, ਆਮ ਆਦਮੀ ਪਾਰਟੀ 'ਚ ਵੀ ਬੰਦੇ ਵਧੀਆ। ਪਾਰਟੀਆਂ 'ਚ ਬਹੁਤ ਇਨਸਾਨ, ਸਾਰੀਆਂ ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਸਾਡੇ ਪਰਿਵਾਰ 'ਚ ਕਿੰਨੇ ਜੀ ਆ, ਸਾਰੇ ਬਰਾਬਰ ਨਹੀਂ ਹੁੰਦੇ, ਆਪਣਾ ਆਪਣਾ ਸੁਭਾਅ ਹੁੰਦਾ ਹਰੇਕ ਦਾ। ਪਰ ਬਿਨਾਂ ਮੁੱਦਿਆਂ ਤੋਂ ਕਿਸੇ ਦੇ ਐਲੀਗੇਸ਼ਨ ਲਾਉਣਾ ਇਹ ਚੰਗੀ ਗੱਲ ਨਹੀਂ।
ਤੁਹਾਨੂੰ ਲੱਗਦਾ ਕਿ ਜਿਹੜੀ ਤੁਸੀਂ ਗੱਲ ਕਹੀ ਕਿ Bikram Majithia ਪ੍ਰਧਾਨ ਹੋਣੇ ਚਾਹੀਦੇ ਨੇ, ਤੁਹਾਨੂੰ ਲੱਗਦਾ ਕਿ ਇਹ ਪੋਸੀਬਲ ਹੈ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ, ਕੀ ਅਜਿਹਾ ਹੋ ਸਕਦਾ?
ਦੇਖੋ, ਗੱਲ ਇਦਾਂ ਵੀ ਜਿਹੜੀ ਰਿਸ਼ਤੇ ਜਾਂ ਤਾਂ ਰਿਸ਼ਤੇਦਾਰੀ ਨਿਭਦੀ ਹੁੰਦੀ ਜਾਂ ਪਾਰਟੀਆਂ ਨਿਭਦੀਆਂ ਹੁੰਦੀਆਂ, ਗੱਲ ਤਾਂ ਇੱਕ ਹੀ ਹੋਣੀ ਆ ਹਨਾ। ਜੇ ਅਸੀਂ ਪਾਰਟੀ ਨੂੰ, ਪੰਜਾਬ ਨੂੰ ਕਹਿੰਦੇ ਬਚਾਉਣਾ ਚਾਹੁੰਦੇ, ਫਿਰ ਰਿਸ਼ਤੇਦਾਰੀਆਂ ਜਿਹੜੀਆਂ ਉਹ ਪਿੱਛੇ ਰੱਖੀਆਂ ਜਾਣੀਆਂ ਚਾਹੀਦੀਆਂ।
ਪਰ ਕੀ ਦੂਜਾ ਧੜਾ ਮੰਨੇਗਾ ਇਸ ਗੱਲ ਨੂੰ, ਰਾਜੀ ਹੋਏਗਾ ਕਿ Bikram Majithia ਹੋਣੀ ਪ੍ਰਧਾਨ ਬਣਾ ਦਿਓ?
ਮੈਂ ਹਾਂਜੀ। ਦੇਖੋ, ਗੱਲ ਇਦਾਂ, ਜਦੋਂ ਜਿਹੜੀ ਦੂਜੇ ਧੜੇ ਦੀ ਗੱਲ ਕਰਦੇ ਆ, ਦੂਜਾ ਧੜਾ ਇਹ ਗੱਲ ਤੇ ਸਹਿਮਤੀ ਦੇ ਸਕਦਾ ਆ ਕਿ ਅਸੀਂ ਜੀ ਪ੍ਰਧਾਨ ਹੋਰ ਲਾਉਣਾ ਚਾਹੁੰਦੇ ਆ, ਤੇ ਪਰ ਅਸੀਂ ਇਹ ਵੀ ਗੱਲ ਨਾਲ ਲਿਖ ਕੇ ਦਿੰਦੇ ਕਿ ਸਾਡੇ ਪਰਿਵਾਰ ਚੋਂ ਕੋਈ ਇਲੈਕਸ਼ਨ ਨਹੀਂ ਲੜੂਗਾ। ਹੁਣ ਬੀਬੀ ਜਗੀਰ ਕੌਰ ਜੀ ਆ, ਚੰਦੂ ਮਾਜਰਾ ਸਾਹਿਬ ਆ, ਅੱਛਾ ਸਿਕੰਦਰ ਸਿੰਘ ਮਲੂਕਾ ਜੀ, ਇਹ ਗੱਲ ਗਰੰਟੀ ਨਾਲ ਕਹਿ ਸਕਦੇ ਆ ਕਿ ਜੇ ਅਸੀਂ Akali Dal ਦਾ ਪ੍ਰਧਾਨ ਹੋਰ ਲਾਉਣੇ, ਇਹਨਾਂ ਦੇ ਜਿਹੜਾ ਪੁੱਤ ਤੇ ਨੂੰਹ ਉਹ ਦੁਬਾਰਾ ਆ ਜਾਣਗੇ? ਕੰਟਰੋਲ ਅਸੀਂ ਪੰਜਾਬ ਤੇ ਕਰਨਾ ਚਾਹੁੰਦੇ ਆ, ਪਰਿਵਾਰ ਤੇ ਸਾਡਾ ਯਾਰ ਕੰਟਰੋਲ ਹੈ ਨਹੀਂਗਾ। ਤੁਸੀਂ ਇਸ ਗੱਲ ਦਾ ਜਵਾਬ ਤਾਂ ਦਿਓ ਨਾ ਮੈਨੂੰ।
ਪਰ ਉਹ ਕਹਿੰਦੇ ਨੇ ਕਿ ਸਾਡੇ ਵਿੱਚੋਂ ਕੋਈ ਵੀ ਪ੍ਰਧਾਨ ਬਣਨਾ ਨਹੀਂ ਚਾਹੁੰਦਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਆਵਾਜ਼ ਉੱਠਦੀ ਹੈ, ਕੀ ਲੱਗਦਾ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਦੇ ਨੇ ਤਾਂ ਇਹ ਰਿਵਾਈਵਲ ਹੋਏਗਾ Akali Dal ਦਾ?
ਦੇਖੋ, ਪਹਿਲੀ ਗੱਲ ਇਦਾਂ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਬਹੁਤ ਹੀ ਸੂਝਵਾਨ ਨੇ। ਜਿੱਥੇ ਤੱਕ ਮੇਰਾ ਤਜਰਬਾ ਆ, ਮੈਨੂੰ ਲੱਗਦਾ ਨਹੀਂ ਕਿ ਉਹ ਸਿਆਸਤ ਵਿੱਚ ਆਉਣਗੇ, ਕਿਉਂਕਿ ਉਹ ਧਰਮ ਪੱਖੀ, ਉਹ ਗੁਰੂ ਮਹਾਰਾਜ ਦੇ ਨਾਲ ਬਹੁਤ ਉਹਨਾਂ ਦੀ ਲੇਵ ਲੱਗੀ ਆ ਤੇ ਪੜ੍ਹੇ ਲਿਖੇ ਐਜੂਕੇਟਡ ਬਹੁਤ ਆ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਸਿਆਸਤ ਵਿੱਚ ਆਉਣਗੇ। ਚਲੋ ਜੇ ਉਹ ਪ੍ਰਧਾਨ ਬਣਦੇ ਵੀ ਆ, ਉਸ ਚੀਜ਼ ਨਾਲ ਵੀ ਫਾਇਦਾ ਜ਼ਰੂਰ ਹੋਊਗਾ। ਪਰ ਗੱਲ ਤਾਂ ਮੈਂ ਕਰਦਾ ਵੀ ਪ੍ਰਧਾਨ ਤਾਂ ਤੁਸੀਂ ਬਦਲ ਦਿੱਤਾ, ਪਰ ਜਿਹੜਾ ਥੱਲੇ ਤਾਂ ਤੁਸੀਂ ਉਹੀ ਆ ਫੇ ਉਹਦੇ ਵਿੱਚ ਇੱਕ ਇੱਕ ਬੰਦਾ ਬਦਲਣ ਦੇ ਨਾਲ ਤੁਸੀਂ ਸਾਰਾ ਕਾਇਨਾਤ ਥੋੜਾ ਬਦਲ ਸਕਦੇ ਆ।
ਇਹ ਬਦਲੂਗਾ ਕੀ? ਯੂਥ ਕੀ ਚਾਹੁੰਦਾ ਕਿ Akali Dal ਦਾ ਰਿਵਾਈਵਲ ਹੋਵੇਗਾ ਕਿਵੇਂ? ਸਿੱਧਾ ਜਿਹਾ ਸਵਾਲ ਹੈ।
ਰਿਵਾਈਵਲ ਹੋਵੇਗਾ ਸਾਰਾ। ਦੇਖੋ, ਆਮ ਆਦਮੀ ਪਾਰਟੀ ਜਿੱਦਣ ਆਈ ਆ, ਉਹਨਾਂ ਨੂੰ ਕੌਣ ਜਾਣਦਾ ਸੀ ਇੱਥੇ? ਕਿਸੇ ਨੂੰ ਕੋਈ ਜਾਣਦਾ ਸੀ? ਇਹਨਾਂ ਨੂੰ ਬੇਦਾਗ ਜਿਹੜੇ ਨਵੇਂ ਯੂਥ ਆ, ਨਵੇਂ ਸਾਡੇ ਮੁੰਡੇ ਆ, ਉਹ ਗਾਂਹ ਤੋਂ ਗਾਂਹ ਲੈ ਕੇ ਆਉਣੇ ਚਾਹੀਦੇ। ਹੁਣ ਵਡਾਲਾ ਸਾਹਿਬ ਦੀ ਗੱਲ ਕਰਦੇ ਅਸੀਂ, ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ, ਵਡਾਲਾ ਸਾਹਿਬ ਦਾ ਵੀ। ਤੁਹਾਨੂੰ ਮੈਂ ਦੱਸਦਾ, ਪਵਨ ਟੀਨੂ ਜੀ ਅੱਜ ਆਮ ਆਦਮੀ ਪਾਰਟੀ ਚਲ ਗਏ, ਉਹ ਜੀਂਦੇ ਜਾਗਦੇ, ਕਿਤੇ ਉਹਨਾਂ ਨੂੰ ਪੁੱਛ ਲਿਓ ਇਹ ਗੱਲਾਂ। ਅਸੀਂ ਕਿਸਾਨੀ ਲਈ ਬੜਾ ਜ਼ੋਰ ਲਾਇਆ, ਸਾਡਾ ਉਹ ਧਰਮ ਆ ਕਿਸਾਨੀ ਦਾ ਜਿਹੜਾ। ਇਹਨਾਂ ਦੀ ਗੱਲ ਹੋਈ ਸਾਡੇ ਨਾਲ ਵੀ ਕਹਿੰਦੇ ਵੀ ਤੁਸੀਂ ਇਦਾਂ ਕਰੋ ਵੀ ਆਪਾਂ ਕਿਸਾਨੀ ਦੇ ਵਿੱਚੋਂ ਪ੍ਰਧਾਨ ਬਣਾਉਣਾ ਜੀ। ਚਲੋ ਸਾਡੇ ਤੱਕ ਵੀ ਗੱਲ ਹੋਈ, ਪਵਨ ਟੀਨੂ ਜੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਜੀ ਆਪਾਂ ਕਿਸਾਨੀ ਚੋਂ ਯੂਥ ਨੂੰ ਪ੍ਰਧਾਨਗੀ ਦੇਣੀ ਆ। ਮੈਂ ਕਿਹਾ ਜੀ ਦੇਖੋ, ਅਸੀਂ ਅਹੁਦਾ ਕੋਈ ਮੰਗਦੇ ਨਹੀਂਗੇ, ਅੱਜ ਤੱਕ ਨਾ ਮੰਗਿਆ ਨਾ ਲੈਣਾ, ਤੁਸੀਂ ਜਿਹਨੂੰ ਬਣਾਓ ਅਸੀਂ ਉਹਦੇ ਨਾਲ ਚੱਲਾਂਗੇ। ਨਹੀਂ ਜੀ, ਕਹਿੰਦੇ ਅਸੀਂ ਯੂਥ ਨੂੰ ਬਣਾਉਣਾ। ਚਲੋ ਜੀ, ਸਾਨੂੰ ਚੰਡੀਗੜ੍ਹ ਲੈ ਗਏ, ਉੱਥੇ ਮੀਟਿੰਗਾਂ ਵੀ ਹੋ ਗਈਆਂ। ਠੀਕ ਹੈ ਜੀ। ਉਸ ਤੋਂ ਬਾਅਦ ਵਡਾਲਾ ਸਾਹਿਬ ਦੇ ਕੋਲ ਵੀ ਗਏ, ਸੇਠ ਸਤਪਾਲ ਮਾਲੀ ਜੀ ਵੀ ਸੀਗੇ। Akali Dal ਦੀ ਗੱਲ ਕਰਦਾ, ਚਲੋ ਪਾਰਟੀਆਂ ਵੱਖਰੀਆਂ ਹੋ ਗਈਆਂ, ਜੋ ਮਰਜ਼ੀ ਹੋਵੇ, ਪਰ ਜਿਹੜੇ ਬੰਦੇ ਜਿੱਥੇ ਖੜੇ ਉਹ ਉੱਥੇ ਦੇ ਉੱਥੇ ਖੜੇ ਅੱਜ। ਉਹ ਜੀਂਦੇ ਜਾਗਦੇ, ਉਹਨਾਂ ਨੂੰ ਆਪਾਂ ਗੱਲਾਂ ਤਾਂ ਪੁੱਛ ਸਕਦੇ ਆ ਨਾ, ਇਹ ਸੱਚ ਹੈ ਕਿ ਝੂਠ ਆ। ਸੇਠ ਸਤਪਾਲ ਮਾਲ ਜੀ ਹੋ ਗਏ, ਉਸ ਤੋਂ ਬਾਅਦ ਜੀ ਹੋ ਗਏ ਆਪਣੇ ਟੀਨੂ ਜੀ ਹੋ ਗਏ, ਬਚਿੱਤਰ ਸਿੰਘ ਕਹਾੜ ਜੀ ਹੋ ਗਏ। ਉਹਨਾਂ ਨੇ ਮੈਨੂੰ ਇਹ ਵੀ ਗੱਲ ਕਹੀ ਸੀ ਕਹਾੜ ਜੀ ਨੇ, ਜੇ ਤੁਸੀਂ ਆਪਣੇ ਜ਼ਿਲ੍ਹਾ ਪ੍ਰਧਾਨਗੀ ਕਿਸਾਨ ਵਿੰਗ ਦੀ ਲੈਣੀ ਆ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਮੇਰੇ ਤੋਂ ਲੈਟਰ ਵੀ ਲੈ ਜਾਓ ਜਿਹਨੂੰ ਕਹਿਣਾ ਜੀ। ਸਾਰਾ ਕੁਝ ਹੋ ਗਿਆ ਜੀ। ਚਲੋ ਉਹਦੇ ਤੋਂ ਬਾਅਦ ਜੀ ਵਡਾਲਾ ਸਾਹਿਬ ਨੇ ਜੀ ਇੱਕ ਆਪਣਾ ਬੰਦਾ ਖੜਾ ਕਰ ਦਿੱਤਾ। ਉਹ ਰਸੂਖਦਾਰ ਸੀ, ਪੈਸੇ ਵਾਲਾ ਸੀ। ਅਸੀਂ ਇੰਨੇ ਪੈਸੇ ਵਾਲੇ ਹੈ ਨਹੀਂ ਸੀ, ਇੰਨੇ ਰਸੂਖਦਾਰ ਨਹੀਂ ਸੀ, ਸਾਡੇ ਕੋਲ ਵੱਡੀਆਂ ਗੱਡੀਆਂ ਹੈ ਨਹੀਂ ਸੀਗੀਆਂ। ਵਡਾਲਾ ਸਾਹਿਬ ਦਾ ਮੈਨੂੰ ਫੋਨ ਜਾਂਦਾ, ਮਲੂਕਾ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੂੰ ਵੀ ਪੁੱਛ ਲਿਓ ਇਹ ਚੀਜ਼ ਦਾ, ਮਜੀਠੀਆ ਸਾਹਿਬ ਦੀ ਵੀ ਨੌਲੇਜ ਇਹ ਗੱਲ ਆ। ਠੀਕ ਹੈ ਜੀ। ਵਡਾਲਾ ਸਾਹਿਬ ਦਾ ਫੋਨ ਜਾਂਦਾ ਮੇਰੇ ਨਾਲ, ਜਿੱਦਣ ਅਸੀਂ ਗਏ ਆ ਵਡਾਲਾ ਸਾਹਿਬ ਕੋਲ, ਸਰਦਾਰ ਤਜਿੰਦਰ ਸਿੰਘ ਨਿੱਝਰ ਵੀ ਨਾਲ ਸੀ, ਗੁਰਦੀਪ ਸਿੰਘ ਲਾਲੜਾ ਉਹ ਵੀ ਚੇਅਰਮੈਨ ਨਾਲ ਸੀ, ਜਥੇਦਾਰ ਰਣਜੀਤ ਸਿੰਘ ਕਾਹਲੋਂ ਵੀ ਸਾਡੇ ਹੱਕ 'ਚ ਸੀ। ਇਹਨਾਂ ਨੇ ਕੀ ਕੀਤਾ, ਦੇਖਿਆ ਜੀ ਇਹ ਤਾਂ ਹੈ ਨਹੀਂ ਸਰਮਾਏਦਾਰ, ਇਹਨਾਂ ਨੇ ਜੀ ਆਪਣਾ ਇੱਕ ਬੰਦਾ ਪ੍ਰਧਾਨਗੀ ਤੇ ਖੜਾ ਕਰਤਾ। ਮੈਨੂੰ ਵਡਾਲਾ ਸਾਹਿਬ ਦਾ ਫੋਨ ਗਿਆ, ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਸੀਨੀਅਰ ਆ, ਬਜ਼ੁਰਗ ਆ, ਤੁਸੀਂ ਉਹਨਾਂ ਨੂੰ ਬਣਾ ਦਿਓ। ਠੀਕ ਹੈ। ਅਸੀਂ ਜੀ ਉਹਨਾਂ ਨੂੰ ਬਣਾਉਣ ਲੱਗੇ, ਮੈਨੂੰ ਕਹਿੰਦੇ ਵੀ ਇਦਾਂ ਵੀ ਤੇਰੇ ਨਾਲ ਵੀ ਵਾਅਦਾ ਕੀਤਾ ਸੀ, ਤੈਨੂੰ ਅਸੀਂ ਬੁਲਾਰਾ ਲਾਵਾਂਗੇ ਪੰਜਾਬ ਦਾ ਕਿਸਾਨ ਵਿੰਗ ਦਾ। ਮੈਂ ਕਿਹਾ ਜੀ ਮੈਂ ਅਹੁਦੇ ਤਾਂ ਮੰਗਦਾ ਹੀ ਨਹੀਂ ਤੁਹਾਡੇ ਕੋਲ, ਨਾ ਅੱਗੇ ਲਏ ਆ 10-15 ਸਾਲਾਂ 'ਚ ਤਾਂ ਨਾ ਹੁਣ ਲੈਣੇ ਆ ਜੀ। ਅੱਛਾ, ਇਹਨਾਂ ਨੇ ਜੀ ਉਹ ਲਾਤਾ। ਉਹ ਜਿਹੜੇ ਪ੍ਰਧਾਨ ਲਾਏ ਆ, ਉਹਨਾਂ ਨੇ ਮੈਨੂੰ ਇੱਕ ਦੱਸੋ ਜੀ ਕਿਹੜਾ ਹਲਕੇ ਦੇ ਵਿੱਚ ਪ੍ਰਧਾਨ ਲਾਇਆ?
ਇਹ ਅਹੁਦਿਆਂ ਦੀ ਲੜਾਈ ਹੈਗੀ Akali Dal 'ਚ ਕਿ ਜਾਂ ਵਾਕਈ ਕੋਈ ਸੱਚੀ ਰਿਵਾਈਵਲ ਚਾਹੁੰਦਾ?
ਕੋਈ ਨਹੀਂ ਭਾਜੀ, ਮੈਂ ਉਹ ਦੱਸਦਾ ਵੀ ਵਡਾਲਾ ਸਾਹਿਬ ਨੇ ਤਾਂ ਨਿੱਕੇ ਨਿੱਕੇ ਵਰਕਰਾਂ ਨਾਲ ਕੰਮ ਕੀਤਾ। ਠੀਕ ਆ, ਸਾਡੇ ਨਾਲ ਅਸੀਂ ਤਾਂ ਫੇਰ Akali Dal ਨਾਲ ਤੁਰੇ ਫਿਰਦੇ, ਅਸੀਂ ਹੈਗੇ ਆ ਤੱਕੜੀ ਦੇ ਨਾਲ, ਸ਼੍ਰੋਮਣੀ Akali Dal ਦੇ ਨਾਲ, ਜਿਹੜੀ ਪੰਥਕ ਆ, ਜਿਹੜੀ ਆ ਇਹਦਾ ਲੜਾਈ ਅਹੁਦਿਆਂ ਦੀ ਹੋ ਰਹੀ ਆ। ਤੁਸੀਂ ਮੈਨੂੰ ਇੱਕ ਗੱਲ ਦਾ ਦੱਸੋ, ਮਲੂਕਾ ਸਾਹਿਬ ਦਾ ਬੇਟਾ ਤੇ ਨੂੰਹ ਜੋ ਉਹਦੇ ਵਿੱਚ ਸੀਗੇ ਜੀ ਦੂਜੇ ਜੇ ਬੀਜੇਪੀ 'ਚ, ਇੱਕ ਘਰ ਦੋ ਝੰਡੇ। ਠੀਕ ਆ। ਅੱਜ ਮਲੂਕਾ ਸਾਹਿਬ ਗੱਲ ਕਰ ਰਹੇ ਆ Akali Dal ਦੀ, ਕਿ ਉਹਨਾਂ ਨੂੰ ਵਾਪਸ ਲੈ ਕੇ ਆਉਣਗੇ?
ਸੁਖਦੇਵ ਸਿੰਘ ਢੀਂਡਸਾ ਕਿੰਨੇ ਬਜ਼ੁਰਗ, ਕਿੰਨੇ ਸਤਿਕਾਰਯੋਗ, ਕਿੰਨੀ ਵਾਰੀ ਉਹ ਇਲੈਕਸ਼ਨਾਂ ਹਾਰੇ ਆ, ਰਾਜ ਸਭਾ ਮਿਲਦੀ ਰਹੀ ਕਿ ਨਹੀਂ ਮਿਲਦੀ ਰਹੀ? ਪਰ ਉਹਨਾਂ ਨੇ ਇਹ ਗੱਲ ਕਿਉਂ ਨਹੀਂ ਕਹੀ ਕਦੀ ਕਿ ਯਾਰ ਤੁਸੀਂ, ਮੈਂ ਬਹੁਤ ਵਾਰੀ ਹਾਰਿਆ, ਆਹ ਬੰਦਾ ਨਵਾਂ ਲੈ ਕੇ ਆਓ, ਕਾਹਤੋਂ ਯਾਰ? ਸੁਖਦੇਵ ਸਿੰਘ ਢੀਂਡਸਾ, ਉਸ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ, ਉਸ ਤੋਂ ਬਾਅਦ ਹੋਰ ਢੀਂਡਸਾ ਆ ਗਏ ਨਾ ਸਾਰੇ। ਚੰਦੂ ਮਾਜਰਾ ਸਾਹਿਬ ਤੋਂ ਬਾਅਦ ਫੇਰ ਚੰਦੂ ਮਾਜਰਾ ਸਾਹਿਬ।
ਉਹਨਾਂ ਦੀ ਵੀ ਤਾਂ ਟਿਕਟ ਕੱਟੀ ਗਈ ਇਸ ਵਾਰ।
ਇਹ ਸੀਟਾਂ ਪੱਕੀਆਂ ਨਾ ਕਰੋ, ਨਵੇਂ ਮੁੰਡੇ ਲੈ ਕੇ ਆਓ। Akali Dal ਨੂੰ ਹਰੇਕ ਕੋਈ ਪਿਆਰ ਕਰਦਾ, ਅੱਜ ਵੀ ਚਾਹੁੰਦਾ Akali Dal ਤਕੜਾ ਹੋਵੇ।
Bikram Singh Majithia ਹੋਣਾ ਦੇ ਵਿੱਚ ਇਹ ਕੈਪੇਬਿਲਿਟੀ ਹੈ?
ਮੈਂ ਕਿਹਾ ਜਿੱਦਣ ਮਜੀਠੀਆ ਸਾਹਿਬ ਆ ਗਏ ਹਨਾ, ਤੁਹਾਨੂੰ ਸਾਰੇ ਚਿਹਰੇ ਨਵੇਂ ਦਿਸਣਗੇ। ਜਦੋਂ ਮਜੀਠੀਆ ਸਾਹਿਬ ਯੂਥ ਦੇ ਪ੍ਰਧਾਨ ਬਣੇ ਸੀ, ਤੁਸੀਂ ਉਦੋਂ ਦੇਖਿਓ ਯੂਥ ਕਿੱਦਾਂ ਸੀਗਾ।
ਪਰ Bikram Singh Majithia ਇਸ ਵੇਲੇ ਹੈ ਕਿੱਥੇ? ਨਾ ਇੱਧਰਲੇ ਧੜੇ 'ਚ ਨੇ, ਨਾ ਉੱਧਰਲੇ ਧੜੇ 'ਚ ਨੇ। ਜਿੱਦਣ ਦੀ ਇਹ ਬਗਾਵਤ ਸ਼ੁਰੂ ਹੋਈ ਉਦੋਂ ਦੇ ਨਜ਼ਰ ਨਹੀਂ ਆ ਰਹੇ।
ਦੇਖੋ, Bikram Singh Majithia ਉਹ ਸ਼ਖਸੀਅਤ ਆ ਜਿਹਨੂੰ ਤੁਸੀਂ ਮਿਲੋਗੇ ਨਾ, ਉਹ ਤੁਹਾਨੂੰ ਕਦੀ ਵੀ ਗਲਤ ਰਸਤਾ ਨਹੀਂ ਦਊਗਾ, ਸਿਆਣੀ ਗੱਲ ਕਰੂਗਾ ਹਮੇਸ਼ਾ। ਠੀਕ ਆ, ਇਹ ਲੜਾਈ ਹੈਗੀ ਇਹਨਾਂ ਦੀ ਆਪਸੀ। Bikram Majithia ਸਾਇਲੈਂਟ ਬੈਠੇ ਆ। ਠੀਕ ਹੈ ਜੀ। ਦੇਖੋ, ਕਿਸੇ ਨੂੰ ਵਾਧੂ ਬੋਲਣ, ਇੱਕ ਮੈਂ ਤੁਹਾਨੂੰ ਦੱਸਦਾ ਗੱਲ, ਇਹ ਬਜ਼ੁਰਗਾਂ ਦੀ ਕਹੀ ਗੱਲ ਆ, ਕਹਿੰਦੇ ਜਦੋਂ ਕਿਤੇ ਆਪਣੇ ਪਰਿਵਾਰ 'ਚ ਕੋਈ ਲੜਾਈ ਝਗੜਾ ਹੋ ਜਾਵੇ ਨਾ, ਚੁੱਪ ਕਰਕੇ ਬੈਠ ਜਾਓ, ਅਸੀਂ ਕਿਸੇ ਨੂੰ ਗਾਲਾਂ ਨਾ ਕੱਢੀਏ। ਕਿਉਂ? ਅੱਜ ਨਹੀਂ ਅਸੀਂ, ਕੱਲ੍ਹ ਨੂੰ ਨਹੀਂ, ਪਰਸੋਂ ਨਹੀਂ, ਇੱਕ ਦਿਨ ਅਸੀਂ ਇਕੱਠੇ ਹੋਣਾ ਆ, ਹੋਣਾ ਇਕੱਠੇ। ਉਹ ਜਦੋਂ ਇਕੱਠੇ ਦਾ ਅਸੀਂ ਹੋ ਜਾਣਾ, ਜੱਫੀ ਦਾ ਇੱਕ ਦੂਜੇ ਨਾਲ ਪਾ ਲੈਣੀ ਆ, ਤੇ ਜੇ ਅਸੀਂ ਨਾ ਬੋਲੇ ਹੋਵਾਂਗੇ ਜੱਫੀ ਘੁੱਟ ਕੇ ਪੈ ਜਾਣੀ ਆ। ਜੇ ਅਸੀਂ ਗਾਲਾਂ ਕੱਢੀਆਂ ਹੋਣਗੀਆਂ, ਮਾਵਾਂ ਦੀਆਂ ਭੈਣਾਂ ਦੀਆਂ ਗਾਲਾਂ ਕੱਢ ਕੇ ਲੜਾਈ ਕੀਤੀ ਹੋਊਗੀ, ਤਾਂ ਉਦੋਂ ਕੀ ਹੋਣਾ? ਫਿਰ ਸਾਨੂੰ ਜੱਫੀ ਦੇ ਨਾਲ ਨਾਲ ਉਹ ਗਾਲਾਂ ਚੇਤੇ ਆਉਣੀਆਂ। ਇਸ ਕਰਕੇ ਕਿਸੇ ਨੂੰ ਇੰਨੀ ਬੋਲਣਾ ਨਹੀਂ ਚਾਹੀਦਾ। ਮੈਂ ਇਹ ਬੇਨਤੀ ਦੋਨਾਂ ਧੜਿਆਂ ਨੂੰ ਕਰਦਾ ਕਿ ਇੰਨਾ ਕਿਸੇ ਦੇ ਸ਼ਬਦਾਵਲੀ, ਦੇਖੋ ਆਪਾਂ ਇਕੱਠੇ ਰਹੇ ਆ, ਹਰੇਕ ਨੇ ਇੱਕ ਦੂਜੇ ਦੇ ਘਰ ਰੋਟੀ ਖਾਧੀ ਆ, ਕਿਸੇ ਦਾ ਖਾ ਕੇ ਲੂਣ ਨਹੀਂ ਹਰਾਮ ਕਰਨਾ ਚਾਹੀਦਾ। ਬਾਦਲ ਸਾਹਿਬ ਨੇ ਵੀ ਇਹਨਾਂ ਦੇ ਘਰ ਖਾਧੀ ਹੋਣੀ ਆ, ਇਹਨਾਂ ਨੇ ਬਾਦਲ ਸਾਹਿਬ ਦੇ ਘਰ ਖਾਧੀ ਹੋਣੀ ਆ। ਠੀਕ ਹੈ ਨਾ? ਇਸ ਕਰਕੇ ਮੇਰੀ ਇਹ ਬੇਨਤੀ ਆ Akali Dal ਨੂੰ ਕਿ ਆਪਾਂ ਤਕੜਾ ਹੋਣ ਬਾਰੇ, ਇਹ ਤਕੜੇ ਹੋਣ ਦੀਆਂ ਗੱਲਾਂ ਨਹੀਂ। ਹੁਣ ਜੇ ਦੋ ਧੜੇ ਬਣ ਗਏ, ਬੰਦੇ ਦਾ ਜਿਹੜੇ ਪਰ 15-16% ਵੋਟ ਰਹਿ ਗਈ, ਉਹ ਚੋਂ ਕਿੰਨੀ 5-7 ਇੱਕ ਪਾਸੇ ਚੱਲ ਜਾਣੀ ਆ, 5-7 ਇੱਕ ਪਾਸੇ ਰਹਿ ਜਾਣੀ, ਫੇਰ ਕਿਹੜਾ ਅਸੀਂ ਤਕੜਾ ਕਰਦੇ ਆ?
ਇਹ ਸਾਰੇ ਵਾਸਤੇ ਜੋ Akali Dal ਦੀ ਹਾਲਤ ਬਣੀ, ਜ਼ਿੰਮੇਵਾਰ ਤੁਸੀਂ ਕੀ ਮੰਨਦੇ ਹੋ ਕਿ ਕੀ ਇਹ ਇਕੱਲੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਕਿ ਜਾਂ ਫਿਰ ਸਾਰੀ ਲੀਡਰਸ਼ਿਪ ਦੀ ਗਲਤੀ ਸੀਗੀ ਇਹ?
ਮੈਂ ਦੱਸਦਾ ਤੁਹਾਨੂੰ ਗੱਲ, ਸੁਣੋ ਜੀ। ਜਦੋਂ ਤਾਂ ਬੱਲੇ ਬੱਲੇ ਹੁੰਦੀ ਆ, ਕਹਿੰਦੇ ਸਾਰਿਆਂ ਦੀ ਆ, ਜਦੋਂ ਡਾਊਨ ਜਾਂਦੀ ਆ ਟੀਮ, ਉਦੋਂ ਇਕੱਲੇ ਕਪਤਾਨ ਤੇ ਗੱਲ ਆ ਜਾਂਦੀ ਆ, ਆ ਜਾਂਦੀ ਹੈ ਨਾ? ਸਾਰਿਆਂ ਦੀ ਇੱਕ ਇੱਕ ਬੰਦਾ ਪ੍ਰਧਾਨ ਆ। ਪ੍ਰਧਾਨ ਕਿਹਦੇ ਕਿਹਦੇ ਪਿੰਡ, ਕਿਹਦੇ ਕਿਹਦੇ ਕਿੱਥੇ ਕਿੱਥੇ ਜਾ ਸਕਦਾ? ਜਦੋਂ ਪ੍ਰਧਾਨ ਨੇ ਗਾਂਹ, ਹੁਣ ਜ਼ਿਲ੍ਹਾ ਪ੍ਰਧਾਨ ਆ ਵਡਾਲਾ ਸਾਹਿਬ, ਹੁਣ ਜ਼ਿਲ੍ਹਾ ਪ੍ਰਧਾਨ ਵਡਾਲਾ ਸਾਹਿਬ ਆ, ਪ੍ਰਧਾਨ ਸਾਹਿਬ ਆਪਣੇ ਜ਼ਿਲ੍ਹੇ ਦੀਆਂ ਸਾਰੀਆਂ ਸੀਟਾਂ ਹਾਰ ਗਏ ਆ। ਸੁਖਬੀਰ ਸਿੰਘ ਬਾਦਲ ਵੀ ਅਸਤੀਫਾ ਦੇਵੇ, ਇਹ ਵਡਾਲਾ ਸਾਹਿਬ ਵੀ ਅਸਤੀਫਾ ਦੇਣ, ਚੰਦੂ ਮਾਜਰਾ ਸਾਹਿਬ ਵੀ ਦੇਣ, ਬੀਬੀ ਜਗੀਰ ਕੌਰ ਵੀ ਦੇਵੇ, ਮਲੂਕਾ ਵੀ ਦੇਵੇ, ਸਾਰੇ ਇੱਕ ਵੱਡਿਓ ਦੇਣ ਨਾ, ਭੂੰਦੜ ਸਾਹਿਬ ਵੀ ਦੇਣ, ਚਰਨਜੀਤ ਆਪਣੇ ਦੂਆ ਦਲਜੀਤ ਸਿੰਘ ਚੀਮਾ ਵੀ ਦੇਵੇ। ਮਾਰੇ ਪ੍ਰਧਾਨ ਤਾਂ ਅਸੀਂ ਸਾਰੇ ਹੀ ਹਾਰੇ ਆ ਨਾ। ਹੁਣ ਸਰਪੰਚ ਇੱਕ ਹੁੰਦਾ, ਮੈਂਬਰ ਪੰਚਾਇਤ ਉਹਦੇ ਨਾਲ 5-6 ਹੁੰਦੇ ਆ। ਜੇ ਕੋਈ ਪੰਚਾਇਤ ਦੀ ਗਲਤੀ ਹੁੰਦੀ, ਸਾਰੀ ਪੰਚਾਇਤ ਨੂੰ ਬੰਨਿਆ ਜਾਂਦਾ। ਇਹ ਥੋੜ੍ਹਾ ਯਾਰ ਕਿ ਅੱਜ ਅਸੀਂ ਰੌਲਾ ਪਾ ਲਿਆ ਵੀ ਇਹ ਪ੍ਰਧਾਨ ਨੇ ਆਹ ਕਰਤਾ, ਆਹ ਕਰਤਾ। ਤੁਸੀਂ ਵੀ ਕੈਬਨਿਟ ਮੰਤਰੀ ਰਹੇ ਆ, ਤੁਸੀਂ ਵੀ ਸਰਕਾਰਾਂ ਦੇ ਮਾਣ ਲਏ ਆ, ਸਾਰਾ ਕੁਝ ਤਾਂ ਕੀਤਾ ਯਾਰ, ਫੇਰ ਕਿਉਂ ਨਹੀਂ ਕਰ ਰਹੇ?
ਕੱਲਾ ਪ੍ਰਧਾਨ ਨਹੀਂ, ਇਹਨਾਂ ਨੂੰ A to Z ਹੀ ਸਾਰੇ ਬਦਲਣੇ ਚਾਹੀਦੇ ਆ।
ਫਿਰ ਹੋਏਗਾ ਅਕਾਲੀ ਦਲ।
ਸਾਰੀਆਂ ਕੁਰਸੀਆਂ ਤੇ ਨਵੇਂ ਚਿਹਰੇ ਹੋਣ।
ਹਾਂ।
ਤੁਸੀਂ ਦੇਖਿਓ, Akali Dal ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ ਜਦੋਂ ਸਾਰਾ ਯੂਥ ਨਵਾਂ ਆ ਗਿਆ। ਨਹੀਂ, ਅਸੀਂ ਇਹ ਨਹੀਂ ਕਹਿੰਦੇ ਕਿ ਯੂਥ ਹੀ ਆਵੇ, ਸਾਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਵੀ ਚਾਹੀਦਾ, ਬਜ਼ੁਰਗ ਵੀ ਨਾਲ ਚਾਹੀਦੇ ਆ।
ਹੂੰ ਹੂੰ
ਪਰ ਯਾਰ ਕੁਝ ਹੁਣ ਕੋਈ 6 ਵਾਰੀ ਹਾਰਿਆ, ਕੋਈ 7 ਵਾਰੀ ਹਾਰ ਗਿਆ, ਉਹ ਆਪਣੀ ਸੀਟ ਨਹੀਂ ਛੱਡ ਰਿਹਾ।
ਹਾਂ ਹਾਂ।
ਇਹ ਜੀ ਪ੍ਰਧਾਨ ਕਰਕੇ ਹਾਰਿਆ।
ਹੂੰ
ਜਾਂ ਤੁਸੀਂ ਤਾਂ ਪ੍ਰਧਾਨ ਤੋਂ ਪਹਿਲਾਂ ਵੀ ਹਾਰਦੇ ਆਏ ਆ।
ਹਾਂ।
ਜਦੋਂ ਸੁਖਬੀਰ ਸਿੰਘ ਬਾਦਲ ਨਹੀਂ ਪ੍ਰਧਾਨ ਸੀ, ਸੁਖਦੇਵ ਸਿੰਘ ਢੀਂਡਸਾ ਉਦੋਂ ਨਹੀਂ ਹਾਰਿਆ?
ਹੂੰ
ਉਦੋਂ ਕਿਹਦੀ ਜ਼ਿੰਮੇਵਾਰੀ ਸੀ, ਦੱਸੋ ਮੈਨੂੰ?
ਹੂੰ
ਇਦਾਂ ਚਿੱਕੜ ਉਛਾਲਣਾ ਇੱਕ ਹੋਰ ਗੱਲਾਂ ਹੁੰਦੀਆਂ, ਇਹ ਕਿਸੇ ਦੇ ਐਲੀਗੇਸ਼ਨ ਲਾਉਣੇ ਹੋਰ ਗੱਲਾਂ ਹੁੰਦੀਆਂ ਆ, ਇਹ ਮੁੱਦੇ ਬਣਾਉਣੇ ਹੋਰ ਚੀਜ਼ ਹੁੰਦੀ ਆ। ਜੇ ਤੁਸੀਂ ਦਿਲੋਂ ਤਕੜਾ ਕਰਨਾ ਚਾਹੁੰਦੇ ਆ, ਤੁਸੀਂ ਸਾਰੇ ਅਸਤੀਫਾ ਕਿਉਂ ਨਹੀਂ ਦਿੰਦੇ?
ਹੂੰ ਹੂੰ
ਤੁਸੀਂ ਕਹਿੰਦੇ ਅਸੀਂ ਜਿਹੜੇ 8-10 ਜਣੇ ਇਹੀ ਪਾਰਟੀ ਨੂੰ ਤਕੜਾ ਕਰੀ ਜਾਓ, ਕਿਉਂ? ਬਾਕੀ ਪੰਜਾਬ ਜਿਹੜਾ ਕਿੱਥੇ ਆ?
ਹੂੰ
2.5-3 ਕਰੋੜ ਆਪਣੇ ਜਨਸੰਖਿਆ ਪੰਜਾਬ ਦੀ ਆ, ਉਹ ਪੰਜਾਬ ਹੀ ਨਹੀਂ ਬਚਾ ਸਕਦਾ। ਤੁਸੀਂ 50,000 ਦਾ ਬਚਾ ਲਿਆ। 50 ਸਾਲ ਤੁਸੀਂ ਪੰਜਾਬ ਹੀ ਬਚਾਉਂਦੇ ਤੇ ਲੰਘ ਗਿਆ, ਤੂੰ ਬਥੇਰਾ ਬਚਾ ਲਿਆ, ਅਸੀਂ ਤਾਂ ਹੱਥ ਜੋੜਦੇ ਆ।
ਹੂੰ
ਤੁਸੀਂ ਘਰ ਬੈਠੋ, ਰੈਸਟ ਕਰੋ, ਤੁਸੀਂ ਵੀ ਕਿਤੇ ਪੈਨਸ਼ਨ ਤੇ ਬਹਿ ਜਾਓ, ਆਪੇ ਯੂਥ ਬਚਾ ਲੂ ਪੰਜਾਬ ਨੂੰ।
ਹੂੰ
ਲੋੜ ਤਾਂ ਸਾਨੂੰ ਆ ਨਾ ਹੁਣ ਪੰਜਾਬ ਦੀ।
ਹੂੰ
ਕੀ ਇਹਨਾਂ ਨੇ ਪਾਣੀਆਂ ਦੇ ਮੁੱਦੇ ਤੇ ਕੀਤਾ, ਕੀ ਇਹਨਾਂ ਨੇ ਕੀਤਾ, ਦੱਸੋ ਮੈਨੂੰ?
ਹੂੰ
ਜਿਹੜੇ ਸਾਰੇ ਲੀਡਰ ਅੱਜ ਬਗਾਵਤ ਕਰਦੇ ਜਾਂ ਹੱਕ 'ਚ ਜਾਂ ਵਿਰੋਧ 'ਚ ਆ, ਉਹ ਗੱਲਾਂ ਨੂੰ ਆਪਾਂ ਵਿੱਚ ਨਹੀਂ ਲੈਣਾ ਚਾਹੁੰਦੇ। ਪਰ ਮੈਨੂੰ ਇੱਕ ਗੱਲ ਦਾ ਜਵਾਬ ਤਾਂ ਦਿਓ, ਪੰਜਾਬ ਤਾਂ ਤੁਸੀਂ ਬਹੁਤ ਬਚਾ ਲਿਆ। ਜੇ ਇੰਨਾ ਬਚਾਇਆ ਹੁੰਦਾ ਅੱਜ ਮੁੱਦੇ ਕਰਨ ਦੀ ਲੋੜ ਹੀ ਨਾ ਪੈਂਦੀ।
ਯਾਨੀ ਕਿ ਇੱਕ ਪ੍ਰਧਾਨ ਦੀ ਇਕੱਲੇ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਹੈਗੀ।
ਨਹੀਂ ਨਹੀਂ, ਬਿਲਕੁਲ।
ਹਾਂ।
ਦੇਖੋ, ਗੱਲ ਸੁਣੋ, ਪ੍ਰਧਾਨ ਦੀ ਜ਼ਿੰਮੇਵਾਰੀ ਪਤਾ ਕਿੱਦਾਂ ਆ? ਪ੍ਰਧਾਨ ਤੇ ਜ਼ਿੰਮੇਵਾਰੀ ਸਿੱਟ ਕੇ ਅਸੀਂ ਸਾਰੇ ਸੱਚੇ ਹੋਣਾ ਚਾਹੁੰਦੇ ਆ, ਨਵੀਂ ਨਵੀਂ ਗੱਲ ਕੱਢਣਾ ਚਾਹੁੰਦੇ ਆ।
ਹੂੰ ਹੂੰ
ਅੱਜ ਹੁਣ ਕਹਿੰਦੇ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ।
ਹੂੰ
ਯਾਰ ਆਪਾਂ ਵੀ ਸਵੇਰੇ ਪਾਠ ਕਰਦੇ ਆ, ਸ਼ਾਮ ਨੂੰ ਕਰਦੇ, ਆਪਾਂ ਗੁਰੂ ਮਹਾਰਾਜ ਤੋਂ ਮਾਫੀ ਨਹੀਂ ਮੰਗਦੇ?
ਹੂੰ ਹੂੰ
ਸਾਰੀ ਦੁਨੀਆ ਮੰਗਦੀ ਆ। ਮਾਫੀ ਮੰਗਣੀ ਉੱਥੋਂ ਬੜੀ ਵਧੀਆ ਗੱਲ ਆ, ਸਾਰਾ ਕੁਝ ਬੜੀ, ਪਰ ਜਿਹੜੀ ਸੰਗਤ ਨਾਲ ਤੁਸੀਂ ਧੋਖਾ ਕੀਤਾ ਉਹ ਤੋਂ ਮਾਫੀ ਕਦੋਂ ਮੰਗੂਗੇ ਤੁਸੀਂ?
ਹੂੰ
ਅੱਜ ਇੱਥੇ, ਕੱਲ ਨੂੰ ਉੱਥੇ। ਬੀਬੀ ਜਗੀਰ ਕੌਰ ਜੀ ਬੀਜੇਪੀ ਦੇ ਆਪਣੇ ਜਦੋਂ ਇਲੈਕਸ਼ਨ ਲੜੇ ਆ, ਇਹਨਾਂ ਨੂੰ ਨਹੀਂ ਬੀਜੇਪੀ ਦਾ ਸਹਿਯੋਗ ਸੀਗਾ?
ਹੂੰ ਹੂੰ ਹੂੰ
ਇਹ ਵੀ ਅਕਾਲ ਤਖਤ ਜਾ ਕੇ ਗੱਲ ਕਹਿ ਦੇਣ ਕਿ ਜਿਹੜੀ ਸ਼੍ਰੋਮਣੀ ਕਮੇਟੀ ਇਲੈਕਸ਼ਨ।
ਹੂੰ ਤੁਹਾਨੂੰ ਲੱਗਦਾ ਕਿ ਇਹ ਧੜੇ ਦੇ ਪਿੱਛੇ ਬੀਜੇਪੀ ਕੰਮ ਕਰ ਰਹੀ ਹੈ?
ਬਿਲਕੁਲ।
ਕੀ ਕਾਰਨ ਲੱਗਦਾ?
ਕਾਰਨ ਪੰਜਾਬ ਚੋਂ Akali Dal ਨੂੰ ਖਤਮ ਕਰਨਾ, ਠੀਕ ਹੈ ਨਾ?
ਹੂੰ ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ ਇੱਥੇ,
ਹੂੰ
ਸੁਖਬੀਰ ਸਿੰਘ ਬਾਦਲ ਦਾ ਫੈਸਲਾ ਸੀ ਜਾਂ ਕੋਰ ਕਮੇਟੀ ਦਾ ਫੈਸਲਾ ਸੀ, ਫੈਸਲੇ ਉਹਨਾਂ ਨੇ ਵੀ ਗਲਤ ਕੀਤੇ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਨੂੰ ਵੀ ਅਮ੍ਰਿਤਪਾਲ ਦੇ ਵਿਰੁੱਧ ਨਹੀਂ ਬੰਦਾ ਖੜਾ ਕਰਨਾ ਚਾਹੀਦਾ।
ਹੂੰ ਲੱਗਦਾ ਕਿ ਇਹ ਵੱਡੀ ਗਲਤੀ ਹੋਈ?
ਮੈਂ ਤੁਹਾਨੂੰ ਦੱਸਦਾ, ਸੁਖਬੀਰ ਸਿੰਘ ਬਾਦਲ ਨੂੰ ਭਾਈ ਸਰਬਜੀਤ ਸਿੰਘ ਦੇ ਵਿਰੁੱਧ ਨਹੀਂ ਕਰਨਾ ਚਾਹੀਦਾ ਸੀ। ਕਿਉਂ? ਯਾਰ ਮੈਂ ਇੱਕ ਪਿੰਡ ਦਾ ਵਰਕਰ ਆ, ਮੇਰੀ ਦਿਮਾਗ 'ਚ ਇਹ ਚੀਜ਼ ਆਉਂਦੀ ਆ ਕਿ ਯਾਰ ਸਾਨੂੰ ਨਹੀਂ ਖੜਨਾ ਚਾਹੀਦਾ ਸੀ ਉਹਦੇ ਵਿਰੁੱਧ।
ਹੂੰ ਹਾਂ। ਇਹ ਗੱਲ ਯੂਥ ਨੇ ਉਠਾਈ, ਯੂਥ ਨੇ ਕਿਹਾ ਕਿ ਅਮ੍ਰਿਤਪਾਲ ਔਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਬੰਦਾ ਨਾ ਉਤਾਰੇ Akali Dal.
ਉਠਾਈ, ਪਰ ਸੁਣੀ ਨਹੀਂ।
ਹਾਂ ਹਾਂ।
ਹੁਣ ਮੈਂ ਕਿਹਾ ਜੀ Bikram Singh Majithia ਨੇ ਵੀ ਹਾਂ ਦਾ ਨਾਰਾ ਮਾਰਿਆ ਵੀ ਨਾ ਉਤਾਰੋ।
Bikram Singh Majithia ਤੱਕ ਇਹ ਗੱਲ ਗਈ। ਹਾਂ।
ਤੁਹਾਨੂੰ ਚੇਤਾ ਹੋਣਾ ਖਡੂਰ ਸਾਹਿਬ ਦੀ ਜਿਹੜੀ ਸੀਟ ਆ ਉਹ Bikram Singh Majithia ਨੂੰ ਦਿੰਦੇ ਸੀ, ਮਜੀਠੀਆ ਸਾਹਿਬ ਨੇ ਨਾ ਕੀਤੀ ਆ ਅਮ੍ਰਿਤਪਾਲ ਕਰਕੇ ਕਿ ਨਹੀਂ ਇਲੈਕਸ਼ਨ ਲੜਨੀ।
ਹੂੰ ਸਿਰਫ ਅਮ੍ਰਿਤਪਾਲ ਕਰਕੇ ਨਹੀਂ ਲੜੇ। ਹੂੰ ਹਾਂ
ਅੱਜ ਮਜੀਠੀਆ ਸਾਹਿਬ ਨੂੰ ਇਹ ਸਾਰੇ ਜਣੇ ਚਾਹੁੰਦੇ ਵੀ ਉਹਨੂੰ ਬਦਨਾਮ ਕਰਕੇ ਪਿੱਛੇ ਕਰ ਦਈਏ।
ਹਾਂ
ਮਜੀਠੀਆ ਸਾਹਿਬ ਨੇ ਕਿਹਾ ਸੀਗਾ ਇਹ ਗੱਲ ਦਾ ਠੀਕ ਆ, ਮਜੀਠੀਆ ਸਾਹਿਬ ਨੂੰ ਉੱਥੋਂ ਕਹਿੰਦੇ ਸੀ ਐਮਪੀ ਦੀ ਇਲੈਕਸ਼ਨ ਲਾਉਣ ਤੋਂ, ਆਪਣੇ ਖਡੂਰ ਸਾਹਿਬ ਹਲਕੇ ਤੋਂ, ਪਰ ਕਿਉਂ ਉੱਥੋਂ ਅਮ੍ਰਿਤਪਾਲ ਆ ਗਿਆ?
ਹਾਂ
ਯਾਰ ਉਹ ਸਾਡਾ ਨਹੀਂ ਅਮ੍ਰਿਤਪਾਲ, ਕਿਹਦਾ ਆ ਦੱਸੋ ਮੈਨੂੰ? ਉਹ ਤੁਹਾਡਾ ਸਿੱਖ ਨਹੀਂਗਾ?
ਫਿਰ ਇਹ Akali Dal ਦੇ ਵਿੱਚ ਫੈਸਲਾ ਇਕੱਲੇ ਸੁਖਬੀਰ ਬਾਦਲ ਦਾ ਸੀਗਾ?
ਤੁਸੀਂ ਇੱਕ ਗੱਲ ਦੱਸੋ, ਜੇ ਇਕੱਲੇ ਸੁਖਬੀਰ ਦਾ ਫੈਸਲਾ ਹੋ ਸਕਦਾ? ਫਿਰ ਕੋਰ ਕਮੇਟੀ, ਵਰਕਿੰਗ ਕਮੇਟੀ, ਹੋਰ ਜਿਹੜੀਆਂ ਦੋ ਚਾਰ ਕਮੇਟੀਆਂ, ਉਹ ਕੀ ਕਰਨ ਨੂੰ ਬੈਠੇ? ਸੁਖਬੀਰ ਸਿੰਘ ਬਾਦਲ ਹਨਾ, ਉਹਨੂੰ ਪ੍ਰੈਸ਼ਰਾਈਜ਼ ਇਹ ਕਰ ਦਿੰਦੇ ਆ। ਠੀਕ ਆ, ਆਪਾਂ ਮੁੱਦਾ ਇਹਨਾਂ ਦਾ ਹੈਗਾ ਪ੍ਰਧਾਨਗੀ ਦਾ, ਪਰ ਉਹ ਇੱਕ ਮੈਂ ਵਰਕਰ ਹੋਰ ਤੇ ਵਰਕਰ ਆ ਇੱਕ ਬਹੁਤ ਛੋਟਾ ਜਿਹਾ, ਚਲੋ ਮੈਂ ਇਹ ਸਮਝਦਾ ਵੀ ਸਾਨੂੰ ਨਹੀਂ ਖੜਾ ਕਰਨਾ ਚਾਹੀਦਾ ਇਹ, ਪਰ ਇਹ ਕੋਰ ਕਮੇਟੀ 'ਚ ਕਿਉਂ ਨਹੀਂ ਸਮਝ ਆਈ? ਜੇ ਅੱਜ ਅਮ੍ਰਿਤਪਾਲ ਦੇ ਖਿਲਾਫ, ਸਰਬਜੀਤ ਸਿੰਘ ਭਾਈ ਦੇ ਖਿਲਾਫ ਨਾ ਬੰਦੇ ਖੜੇ ਹੁੰਦੇ ਆ ਨਾ, ਤੇ ਅੱਜ ਜਿਹੜੀ 16% ਆ ਇਹ 36 40 ਤੇ ਨਾ ਹੁੰਦੀ, ਤਾਂ ਸਾਨੂੰ ਫੜ ਲੈਂਦੇ। ਆਹੀ ਤਾਂ ਗੱਲਾਂ ਦਾ ਅਸੀਂ ਰੋਣਾ ਰੋਨੇ ਯਾਰ। ਤੁਸੀਂ ਯੂਥ ਦੀ ਸਲਾਹ ਤਾਂ ਲੈ ਲਓ ਕੋਈ। ਤੁਸੀਂ ਉਹੀ ਸਾਰੇ ਇਕੱਠੇ ਹੋ ਗਏ ਆ ਅੱਜ, ਉਹੀ ਜੀ ਮਰ ਜਾਓ ਚਿੜੀਓ ਜੀਵੋ ਚਿੜੀਓ, ਆਹ ਕੰਮ ਹੋ ਰਿਹਾ। ਕਦੀ ਤੁਸੀਂ ਇਕੱਠੇ ਹੋ ਕੇ ਆਏ ਨੇ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਦੂਆ ਦਿਨ ਸਵੇਰੇ ਉੱਠਦੇ ਆ ਸੁਖਬੀਰ ਸਿੰਘ ਬਾਦਲ ਮੁਰਦਾਬਾਦ। ਯਾਰ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤਿੰਨ ਵਾਰੀ, ਉਹ ਰੋਜ਼ ਹੀ ਥੋੜ੍ਹਾ ਇਹ ਡਰਾਮਾ ਚੱਲੂਗਾ।
ਠੀਕ ਹੈ,
ਰੋਜ਼ ਹੀ ਨਵੀਆਂ ਨਵੀਆਂ ਗੱਲਾਂ, ਰੋਜ਼ ਹੀ ਤੁਸੀਂ ਕੱਲ ਤੁਸੀਂ ਜਿੰਦਾਬਾਦ ਕਹਿਣ ਦਾ ਸੀ, ਅੱਜ ਤੁਸੀਂ ਮੁਰਦਾਬਾਦ ਕਹਿਣ ਲੱਗ ਪਏ। ਇਹ ਕਿਹੜੀਆਂ ਗੱਲਾਂ ਯਾਰ, ਕਿੱਥੋਂ ਨਿਕਲਦੀਆਂ ਗੱਲਾਂ? ਕੱਲਾ ਸੁਖਬੀਰ ਸਿੰਘ ਬਾਦਲ ਨਹੀਂ, ਸਾਰੀ ਹੀ ਟੀਮ ਜ਼ਿੰਮੇਵਾਰ ਹੈ ਇਸ ਚੀਜ਼ ਦੀ। ਠੀਕ ਆ, ਵਰਕਰ ਨੂੰ ਸਮਝ ਆਉਂਦੀ, ਵਰਕਰ ਨੇ ਆਵਾਜ਼ ਉਠਾਈ ਆ, Bikram Singh Majithia ਤੱਕ ਵੀ ਆਵਾਜ਼ ਗਈ ਕਿ ਆਪਾਂ ਨੂੰ ਨਹੀਂ ਕਰਨਾ। ਕੱਲੇ ਕੱਲੇ ਤੁਸੀਂ ਜਿਹੜੇ ਹੈ ਨਾ ਨਾਰਮਲ। ਅੱਛਾ, ਇਹ ਕਹਿੰਦੇ ਤਕੜਾ ਕਿੱਦਾਂ ਹੋਊ Akali Dal? Akali Dal ਉਸ ਬੰਦੇ ਨੂੰ ਤਕੜਾ ਕਰਨਾ ਜਿਹੜਾ ਬੂਥ ਤੇ ਬਹਿੰਦਾ ਬੂਥ ਲਾ ਕੇ। Akali Dal ਚੰਡੀਗੜ੍ਹੋਂ ਤਕੜਾ ਨਹੀਂ ਹੋਣਾ। ਸਰਬਜੀਤ ਸਿੰਘ ਮੱਕੜ, ਜਿਨ੍ਹਾਂ ਨੇ ਐਮਐਲਏ ਇਲੈਕਸ਼ਨ ਲੜੀ ਸੀ 2007 'ਚ ਆਦਮਪੁਰ ਤੋਂ, ਮੈਨੂੰ ਅੱਜ ਵੀ ਯਾਦ ਹੈ ਉਹ ਚੀਜ਼ਾਂ ਦਾ। ਅਸੀਂ ਪੋਸਟਰ ਲਾਉਂਦੇ ਹੁੰਦੇ ਸੀ ਕੰਧਾਂ ਦੇ ਉੱਤੇ। ਚਲੋ ਅੱਜ ਬੜੇ ਦੁੱਖ ਦੀ ਵੀ ਗੱਲ ਹੈ, ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ ਆ, ਬੜਾ ਅਫਸੋਸ ਆ, ਕਿਸੇ ਦਾ ਜਵਾਨ ਪੁੱਤ ਚੱਲਣ। ਉਹ ਮੱਕੜ ਨੇ ਕੀ ਕੀਤਾ ਸੀ, ਇੱਕ ਪਿੰਡ ਦੇ ਵਿੱਚ ਯੂਥ ਦੀ 11 ਮੈਂਬਰੀ ਕਮੇਟੀ ਬਣਾਈ, ਉਹਦਾ ਇੱਕ ਪ੍ਰਧਾਨ ਲਾਇਆ, ਉਹਨੂੰ ਇੱਕ ਜ਼ਿੰਮੇਵਾਰੀ ਦਿੱਤੀ। ਠੀਕ ਆ, ਜਦੋਂ ਕਿਤੇ ਰੈਲੀ ਹੁੰਦੀ ਸੀ 11 ਮੈਂਬਰ ਸਾਡੇ ਉਹ ਆਉਂਦੇ ਸੀ, 11 ਹੋਰ ਨਾਲ ਲੈ ਕੇ ਆਉਂਦੇ ਸੀ, 22 ਹੁੰਦੇ ਸੀ, ਬੜੇ ਵਧੀਆ ਮਾਰਜਨ ਦੇ ਨਾਲ ਉਹ ਜਿੱਤੇ ਸੀ। ਉਸ ਤੋਂ ਬਾਅਦ 7 ਤੋਂ 12 ਆਈ, 17 ਆਈ, 22 ਆਈ, ਕਿਹੜੀ ਕਮੇਟੀ ਬਣਾਈ ਜੀ ਨਹੀਂ ਪਿੰਡਾਂ ਦੇ ਵਿੱਚ? ਕਿਹੜੀ ਬਜ਼ੁਰਗਾਂ ਦੀ ਕਮੇਟੀ ਬਣਾਈ, ਕਿਹੜੀ ਸੀਨੀਅਰ ਦੀ ਬਣਾਈ, ਕਿਹੜੀ ਯੂਥ ਦੀ ਬਣਾਈ? ਕੋਈ ਕਮੇਟੀ ਨਹੀਂ ਬਣਾਈ। ਤੁਸੀਂ ਪਿੰਡ ਹੀ ਛੱਡ ਕੇ ਬਹਿ ਗਏ ਆ। ਪਿੰਡ ਜਿਤਾਉਣਾ ਤੁਹਾਨੂੰ ਆ ਜਿਹਨੇ। ਹੁਣ ਪਿੰਡ ਦੇ ਵਿੱਚ ਕੋਈ ਕੰਮ ਪਵੇ, ਲੋਕੀ ਸਾਡੇ ਕੋਲ ਆਉਂਦੇ, ਯਾਰ ਗੱਡੀ ਕੱਢੀ ਸਾਡਾ ਕੋਈ ਬਿਮਾਰ ਹੋ ਗਿਆ, ਯਾਰ ਗੱਡੀ ਕੱਢੀ ਅਸੀਂ ਕਿਤੇ ਵਿਆਹ ਜਾਣਾ। ਉਹ ਬਾਦਲ ਸਾਹਿਬ ਨੂੰ ਜਾਂ ਭੂੰਦੜ ਸਾਹਿਬ ਨੂੰ ਜਾਂ ਮਲੂਕਾ ਸਾਹਿਬ ਹੋ ਗਏ, ਚੰਦੂ ਮਾਜਰਾ ਜੀ ਨੂੰ, ਵਡਾਲਾ ਸਾਹਿਬ ਨੂੰ ਥੋੜਾ ਕਿਸੇ ਨੇ ਕਹਿਣਾ, ਅਸੀਂ ਦੇਖਣਾ, ਉਹਨੇ ਸਾਡੇ ਮੂੰਹ ਨੂੰ ਵੋਟ ਪਾਉਣੀ। ਜਿੰਨਾ ਚਿਰ ਅਸੀਂ ਪਿੰਡਾਂ 'ਚ ਤਕੜੀ ਆਪਣੀ ਟੀਮ ਨਹੀਂ ਕਰਦੇ, ਉਨਾ ਚਿਰ ਸਾਨੂੰ ਵੋਟ ਨਹੀਂ ਪੈਣੀ ਹੈਗੀ। ਠੀਕ ਆ, ਇਹ ਪਿੰਡਾਂ ਦੇ ਵਰਕਰ, ਤੁਸੀਂ ਕਿਤੇ Bikram Singh Majithia ਕੋਲ ਜਾਇਓ, ਜੇ ਆਪਣੇ ਪੰਜਾਬ 'ਚ 12-13 ਹਜ਼ਾਰ ਪਿੰਡ ਆ ਨਾ, ਤਾਂ 12-13 ਹਜ਼ਾਰ ਪਿੰਡ 'ਚ ਜੇ ਜ਼ਿਆਦਾ ਨਹੀਂ, ਹਰੇਕ ਪਿੰਡ 'ਚ ਇੱਕ ਬੰਦੇ ਨੂੰ ਜ਼ਰੂਰ ਜਾਣਦੇ ਹੋਣਗੇ, ਉਹਨਾਂ ਦੇ ਫੋਨ 'ਚ ਨੰਬਰ ਵੀ ਉਸ ਬੰਦੇ ਦਾ ਸੇਵ ਹੋਊਗਾ।
ਫੋਨ ਕਰਕੇ ਦੇਖੋ, ਗੱਲ ਕੀ ਆਪ ਕਰਨਗੇ ਉਹ ਤੁਹਾਡੇ ਨਾਲ, ਠੀਕ ਹੈ? ਇਸ ਕਰਕੇ ਜਿਹੜਾ ਬੰਦਾ ਜ਼ਮੀਨ ਪੱਧਰ ਤੇ ਪਹੁੰਚ ਸਕਦਾ ਹੈ, ਉਹ ਬੰਦਾ Akali Dal ਨੂੰ ਤਕੜਾ ਕਰੂਗਾ। ਆਹ ਚਾਰ ਬੰਦੇ ਐ ਨੂੰ, ਚਾਰ ਐ ਨੂੰ ਹੋਣਾ, ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਤੁਸੀਂ ਆਉਣ ਵਾਲੀਆਂ ਇਲੈਕਸ਼ਨਾਂ ਦੇਖਿਓ, ਇਹ ਅੱਗੇ ਤੋਂ ਵੀ ਡਾਊਨ ਚੱਲ ਜਾਣੀ ਇਸ ਹਾਲਾਤ।
ਠੀਕ ਹੈ ਗੁਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਨੌਜਵਾਨ ਚਿਹਰਾ ਹੈਗੇ ਨੇ Akali Dal ਦੇ ਔਰ ਇਹਨਾਂ ਦੀ ਜਿਹੜੀ ਡਿਮਾਂਡ ਹੈਗੀ ਹੈ ਕਿ Akali Dal ਦੇ ਪੂਰੇ ਦੇ ਵਿੱਚ ਜਿਹੜਾ ਉਹ ਬਦਲਾਅ ਹੋਣ ਦੀ ਲੋੜ ਹੈਗੀ ਹੈ, ਤਾਂ ਹੀ ਜਿਹੜਾ Akali Dal revive ਕਰ ਸਕਦਾ। ਇਕੱਲੇ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਦੇਣ ਦੇ ਨਾਲ ਇਹ ਗੱਲ ਨਹੀਂ ਬਣਨੀ। ਦੇਖਦੇ ਰਹੋ Hashtag Punjab।